ਜੀ।
ਜੀ।
ਅੱਛਾ ਜੀ, ਕੀ ਡਿਮਾਂਡ ਕਰਦੇ ਹੋ ਵੀਰੇ ਇਹਦਾ?
ਇਹਦਾ ਇੱਕ ਸੱਠ ਜੀ।
ਇੱਕ ਜ਼ਿਆਦਾ ਹੀ ਨਹੀਂ ਮੰਗ ਲਿਆ ਯਾਰ?
ਨਹੀਂ ਵੀਰੇ।
ਇੱਕ ਉਰੇ ਵੀ ਡਾਕਟਰ।
ਅਸੀਂ ਨੂਰਾ ਡਾਕਟਰ ਤੇ ਡਿਪੈਂਡ ਕਰਦੇ ਆ ਜੀ, ਨੂਰਾ ਡਾਕਟਰ ਆਊਗਾ ਕੱਲ ਨੂੰ, ਫੇਰ ਚੈੱਕ ਕਰਾਉਣੀ ਹੈ ਜੀ।
ਅੱਛਾ ਜੀ, ਅੱਛਾ, ਯਾਨੀ ਕਿ ਕੀ ਮੁੱਲ ਬਾੜੀ ਕਰਦੇ ਹੋ?
ਇਹਦਾ ਦੋ ਲੱਖ ਰੁਪਏ।
ਦੋ ਲੱਖ ਰੁਪਏ ਕਿੰਨਾ ਟਾਈਮ ਹੋ ਗਿਆ ਇਹਨੂੰ ਜੰਪ ਦਿੱਤੇ ਨੂੰ?
ਜੀ।
ਅਲੀ ਵੀਰ ਪਹੁੰਚਿਆ ਜੀ ਆਪਣੀਆਂ ਘੋੜੀਆਂ ਤੇ ਬਸ਼ੇਰੇ ਲੈ ਕੇ, ਕਰਦੇ ਆ ਗੱਲਬਾਤ।
ਇਹਨੂੰ ਢਾਈ।
ਹਾਂਜੀ ਵੀਰੇ, ਕੀ ਹਾਲ ਨੇ?
ਅੱਛਾ, ਵਧੀਆ ਵੀਰੇ।
ਠੀਕ ਹੋ ਜੀ?
ਹਾਂਜੀ ਹਾਂਜੀ।
ਕੈ ਦਿਨ ਹੋ ਗਏ ਵੀਰੇ ਮੰਡੀ ਤੇ ਆਏ ਨੂੰ?
ਅਸੀਂ ਕੱਲ ਹੀ ਆਏ ਹਾਂ ਜੀ।
ਕੱਲ ਆਏ ਹੋ ਜੀ?
ਜੀ।
ਠੀਕ ਹੈ, ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ?
ਅਸੀਂ ਲੈ ਕੇ ਆਏ ਹਾਂ ਪੰਜ ਛੇ ਜੀ।
ਅੱਛਾ, ਕੁਝ ਵੇਚੇ ਵੀ ਆ ਜੀ?
ਹਾਂਜੀ ਹਾਂਜੀ।
ਖਰੀਦੇ ਵੀ ਆ ਜੀ?
ਨਹੀਂ, ਖਰੀਦੇ ਨਹੀਂ, ਸੇਲ ਕੀਤੇ ਜੀ।
ਅੱਛਾ, ਕਿੰਨੇ ਜਾਨਵਰ ਸੇਲ ਕਰਤੇ ਜੀ?
ਸੇਲ ਅਸੀਂ ਕਰਤੇ ਦੋ ਜੀ।
ਚਲੋ ਤੁਸੀਂ ਤਾਂ ਵਧੀਆ ਰਹੇ ਜੀ, ਬਾਅਦ ਚੋਂ ਆ ਕੇ ਪਹਿਲਾਂ ਵੇਚਣ ਲੱਗ ਗਏ।
ਹਾਂਜੀ ਹਾਂਜੀ।
ਚਲੋ ਵਧੀਆ ਜੀ। ਕੀ ਡਿਟੇਲ ਆ ਬਾਈ ਜੀ ਆਹ ਆਪਣੇ ਨੁਕਰਾ ਬਸ਼ੇਰਾ ਜਾਂ ਬਸ਼ੇਰੀ ਹੈ ਜੀ?
ਇਹ ਬਸ਼ੇਰਾ ਜੀ।
ਬਸ਼ੇਰਾ ਜੀ।
ਜੀ।
ਕਿੰਨੇ ਮਹੀਨਿਆਂ ਦਾ ਜੀ ਇਹ?
ਇਹ ਹੈਗਾ ਜੀ ਅੱਠ ਮਹੀਨਿਆਂ ਦਾ ਜੀ।
ਅੱਠ ਨੌਂ ਮਹੀਨਿਆਂ ਦਾ।
ਜੀ।
ਸ਼ਿਕੜੀ ਪੱਟੀ ਹੈ ਕਿ ਨਾ ਜੀ ਇਹਨੇ?
ਪੱਟ ਲਈ ਜੀ।
ਸ਼ਿਕੜੀ ਪੱਟ ਲਈ।
ਪੱਟ ਲਈ ਜੀ।
ਠੀਕ ਹੈ, ਕਿਹੜੇ ਘੋੜੇ ਦਾ ਜੀ ਇਹ, ਕੁਝ ਪਤਾ ਕੁਛ?
ਇਹ ਅਰਜਨ ਰੌਲੀ ਵਾਲੇ ਦਾ ਪੋਤਾ ਕਹਿੰਦੇ ਆ ਜੀ।
ਅੱਛਾ, ਅਰਜਨ ਰੌਲੀ ਵਾਲੇ ਦਾ ਪੋਤਾ ਜੀ।
ਜੀ।
ਅੱਛਾ ਜੀ, ਕੀ ਡਿਮਾਂਡ ਕਰਦੇ ਹੋ ਵੀਰੇ ਇਹਦਾ?
ਇਹਦਾ ਇੱਕ ਸੱਠ ਜੀ।
ਇੱਕ ਜ਼ਿਆਦਾ ਹੀ ਨਹੀਂ ਮੰਗ ਲਿਆ ਯਾਰ?
ਨਹੀਂ ਵੀਰੇ, ਮਾਨਤਾਨ ਕਰ ਦਿਆਂਗੇ ਜੀ।
ਹਾਂ। ਹਾਂ, ਕਿੱਥੇ ਕੁ ਤੱਕ ਛੱਡ ਦੋਗੇ ਫਿਰ ਵੀ?
ਚੱਲ ਜਦੋਂ ਕੋਈ ਗਾਹਕ ਲਾਊਗਾ ਪੈਸੇ ਆਪਾਂ ਛੱਡ ਦਿਆਂਗੇ, ਮਾਨਤਾਨ ਕਰਾਂਗੇ ਜੀ ਫੁੱਲ।
ਠੀਕ ਹੈ, ਜਾਣੀ ਖੁੱਲਾ ਮਾਨਤਾਨ ਕਰੋਗੇ।
ਕਰ ਦਿਆਂਗੇ ਜੀ।
ਠੀਕ, ਹੱਥਾਂ ਪੈਰਾਂ ਦੇ ਬਾਲ ਭੌਰੀਆਂ ਦਾ ਵੀਰੇ?
ਬਿਲਕੁਲ ਕਲੀਅਰ ਹੈ।
ਪੂਰਾ ਕਲੀਅਰ ਆ?
ਜੀ।
ਕੋਈ ਐ ਛਿੱਟਾ ਸੁੱਟਾ ਵੀਰੇ ਦੋਗੜ?
ਨਹੀਂ, ਛਿੱਟਾ ਹੈ ਨਹੀਂਗਾ ਜੀ, ਦੌਕੜ ਜ਼ਰੂਰ ਹੈ ਜੀ।
ਅੱਛਾ ਅੱਛਾ, ਦੋਗੜ ਹੈਗਾ ਜਾਣੀ।
ਦੌਕੜ ਹੈਗਾ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਇੱਧਰ ਚੰਬੀ ਵੀਰੇ ਘੋੜੀ?
ਇਹ ਇਹਦੀ ਮਾਂ ਹੀ ਹੈ ਜੀ।
ਅੱਛਾ, ਇਹਦੀ ਮਾਂ ਇਹ?
ਹਾਂਜੀ।
ਠੀਕ ਆ ਬਾਈ, ਠੀਕ ਹੈ। ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਹੈਗੀ ਉਮਰ ਜੀ ਪੰਜ ਸਾਲ ਦੀ।
ਪੰਜ ਸਾਲ। ਕੱਦ ਕਿੰਨਾ ਵੀਰੇ ਇਹਦਾ?
ਇਹਦਾ ਹੈਗਾ ਜੀ ਉਨਾਹਠ ਇੰਚ।
ਉਨਾਹਠ ਇੰਚ ਕੱਦ ਹੈਗਾ।
ਜੀ।
ਤੇ ਹੁਣ ਇਹ ਮੌਕੇ ਤੇ ਗੱਭਣਾ ਜਾਂ ਖਾਲੀ ਆ?
ਇਹ ਵੀਰੇ ਚੈੱਕ ਕਰਾਉਣੀ ਹੈ ਜੀ।
ਅੱਛਾ, ਜੰਪ ਦਿੱਤਾ ਹੋਇਆ।
ਜੰਪ ਦਿੱਤਾ ਬਾਈ।
ਇਹ ਤੁਸੀਂ ਨੇ ਦਿੱਤਾ ਜੰਪ ਜਾਂ ਤੂੰ ਪਿੱਛੋਂ ਖਰੀਦੀ ਆ ਉਹਨਾਂ ਨੇ ਦਿੱਤਾ?
ਨਹੀਂ, ਆਪਣੇ ਕੋਲੇ ਪ੍ਰਤਾਪ ਘੋੜੇ ਦਾ ਬੱਚਾ ਜੀ, ਸ਼ਾਨੇ ਹਿੰਦ।
ਅੱਛਾ ਜੀ, ਸ਼ਾਨੇ ਹਿੰਦ ਜੀ।
ਜੀ, ਮੇਰੇ ਕੋਲੇ ਹੀ ਆ, ਖੁਦ ਕੋਲੇ।
ਅੱਛਾ ਜੀ, ਉਹਦੀ ਕੀ ਮੰਨ ਲਓ ਸ਼ਾਨੇ ਹਿੰਦ ਪ੍ਰਤਾਪ ਜੀ ਪਿੱਛੇ।
ਹਾਂਜੀ।
ਤੇ ਇਹਦੇ ਕਿੰਨਾ ਟਾਈਮ ਹੋ ਗਿਆ ਜੰਪ ਦਿੱਤੇ ਨੂੰ ਇਹਨੂੰ?
ਇਹਨੂੰ ਹੋ ਗਏ ਢਾਈ ਤਿੰਨ ਮਹੀਨੇ ਜੀ, ਢਾਈ ਮਹੀਨੇ ਹੋ ਗਏ, ਹਜੇ ਡਾਕਟਰ ਤੋਂ ਚੈੱਕ ਨਹੀਂ ਹੋਈ ਜੀ ਪ੍ਰੋਪਰ।
ਢਾਈ ਤਿੰਨ ਮਹੀਨੇ। ਫਿਰ ਉਰੇ ਆਪਣੇ ਕਰਵਾਉਣ ਦੇ ਚੈੱਕ ਉਰੇ ਵੀ ਡਾਕਟਰ?
ਅਸੀਂ ਨੂਰਾ ਡਾਕਟਰ ਤੇ ਡਿਪੈਂਡ ਕਰਦੇ ਆ ਜੀ, ਨੂਰਾ ਡਾਕਟਰ ਆਊਗਾ ਕੱਲ ਨੂੰ, ਫੇਰ ਚੈੱਕ ਕਰਾਉਣੀ ਹੈ ਜੀ।
ਅੱਛਾ ਜੀ, ਅੱਛਾ, ਯਾਨੀ ਕਿ ਨੂਰੇ ਤੋਂ ਮੇਰੇ ਵਾਂਗੂ ਸ਼ੌਕੀਨ ਹੋ ਜੀ ਨੂਰੇ ਡਾਕਟਰ ਦੀ।
ਹਾਂਜੀ, ਨੂਰੇ ਤੇ ਚੈੱਕ ਕਰਾਉਣੀ ਹੈ ਜੀ।
ਵੀ ਮੰਨ ਲਓ ਜਿੱਥੇ ਨੂਰੇ ਡਾਕਟਰ ਨੇ ਕਿੱਲ ਕੱਢਤੇ ਜੀ, ਉੱਥੇ ਕੋਈ ਹੋਰ ਨਹੀਂ ਆ ਸਕਦਾ, ਹਨਾ ਜੀ?
ਨਹੀਂ ਜੀ ਆ ਸਕਦਾ।
ਤੇ ਇਹਦੀ ਕੀ ਮੰਨ ਲਓ ਆਪਾਂ ਭਾਅ ਕਰਦੇ ਹਾਂ?
ਇਹਦਾ ਜੀ ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਰੁਪਏ।
ਹਾਂ, ਆਪਾਂ ਖਾਲੀ ਵਾਲੇ ਡਿਮਾਂਡ ਕਰਦੇ ਆ ਜੀ, ਜੇ ਗੱਭਣ ਹੋਈ ਫੇਰ ਇਹਦਾ ਰੇਟ ਹੋਰ ਕਰਾਂਗੇ ਜੀ ਆਪਾਂ।
ਹਾਂਜੀ, ਠੀਕ ਹੈ ਜੀ। ਮੌਕੇ ਤੇ ਇਹਦਾ ਵੀ ਮਾਨ ਤਾਨ ਕਰ ਦਾਂਗੇ।
ਕਰ ਦਿਆਂਗੇ ਜੀ।
ਕੋਈ ਗਾਹਕ ਲੱਗੇ ਨੇ ਜੀ ਇਹਦੇ?
ਲੱਗੇ ਆ ਜੀ।
ਕਿੰਨੇ ਕੁ ਪੈਸੇ ਲਾਦੇ ਜੀ?
ਕੋਈ ਅੱਸੀ ਲਾਉਂਦਾ, ਕੋਈ ਨੱਬੇ ਲਾਉਂਦਾ ਜੀ।
ਅੱਛਾ, ਯਾਨੀ ਕਿ ਆਪਾਂ ਲੱਖੋਂ ਬਾਹਰ ਦੇਣੀ ਆ।
ਹਾਂਜੀ।
ਠੀਕ ਆ ਜੀ, ਠੀਕ ਆ। ਬਾਕੀ ਹੱਥਾਂ ਪੈਰਾਂ ਦੀ ਰਾਈਡਿੰਗ ਦੀ ਪਾਸ ਆ ਜੀ?
ਯਾਰ ਸਾਰੇ ਕਾਸੇ ਦੀ ਪਾਸ ਆ ਜੀ।
ਅੱਛਾ, ਬਸ਼ੇਰਾ ਇਹਦਾ ਹੀ ਆ ਜਾਨੀ ਕਿ ਇਹ ਇਹ ਤੁਹਾਡੇ ਘਰੇ ਜੰਮਿਆ ਜਾਂ ਤੁਸੀਂ ਖਰੀਦਿਆ ਸੀ ਪਿੱਛੋਂ?
ਇਸੇ ਦਾ ਜੀ, ਇਸੇ। ਆਪਾਂ ਤਾਂ ਖਰੀਦਿਆ ਸੀਗਾ, ਇਹਦੇ ਥੱਲੇ ਛੱਡ ਕੇ ਦੇਖ ਲਓ ਜੀ, ਚੁੰਗਦਾ ਹੁਣ ਵੀ।
ਅੱਛਾ ਜੀ।
ਹਾਂਜੀ।
ਨਹੀਂ, ਛੇਤੀ ਘੋੜੀ ਕਿਸੇ ਨੂੰ ਬੱਚੇ ਨੂੰ ਲਵੇ ਨਹੀਂ ਲਾਉਂਦੀ ਹੈ ਨਾ ਜੀ ਉੱਪਰੇ ਨੂੰ।
ਨਹੀਂ ਲਾਉਂਦੀ, ਉਦੋਂ ਲੇਵਾ ਉਵੇਂ ਹੀ ਆ ਉਹਦਾ ਜਿਹੜਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਅੱਗੇ ਵੀਰੇ ਆਪਣੇ ਇੱਧਰ ਨੇ ਜਾਨਵਰ?
ਇੱਧਰਲੇ ਵੀ ਸੇਲ ਆ ਜੀ।
ਅੱਛਾ, ਇੱਧਰ ਕੀ ਕੁਛ ਆ ਵੀਰੇ?
ਇਹ ਸੰਜਾਬ ਆ ਗਈ ਜੀ?
ਇਹ ਸੰਜਾਫ ਆ ਜੀ।
ਅੱਛਾ ਜੀ, ਇਹਦਾ ਕੱਦ ਕਾਠ ਕਿੰਨਾ ਵੀਰੇ?
ਇਹਦਾ ਹੋਊਗਾ ਜੀ ਸਾਢੇ ਸੱਠ, ਇਕਾਹਠ ਹੀ ਮੰਨੋ ਜੀ।
ਇਕਾਹਠ ਇੰਚ ਮੰਨ ਲਓ, ਇਕਾਹਠ ਤੋਂ ਦੱਬਦੀ ਹੈ, ਸੱਠ ਤੋਂ ਬਾਹਰ ਹੈ, ਆਪਾਂ ਇਹ ਕਹਿ ਸਕਦੇ ਹਾਂ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਮੌਕੇ ਤੇ ਗੱਭਣ ਹੈ ਜਾਂ ਖਾਲੀ ਹੈ ਜੀ?
ਇਹਨੂੰ ਵੀ ਘੋੜਾ ਦਿੱਤਾ ਵਾ ਜੀ।
ਅੱਛਾ ਜੀ।
ਹਾਂਜੀ, ਤੇ ਚੈੱਕ ਨਹੀਂ ਹੋਈ ਜੀ।
ਇਹਨੂੰ ਵੀ ਆਪਣਾ ਉਹੀ ਘੋੜਾ ਦਿੱਤਾ ਹੋਇਆ ਜੀ?
ਨਹੀਂ, ਇਹਨੂੰ ਹੋਰ ਦਿੱਤਾ ਜੀ।
ਅੱਛਾ ਜੀ, ਉਹ ਕੀ ਡਿਟੇਲ ਹੈ ਜੀ ਘੋੜੇ ਦੀ?
ਉਹ ਵੀ ਸਮੁੰਦਰ ਦਾ ਪੁੱਤ ਹੀ ਹੈ ਜੀ।
ਅੱਛਾ ਜੀ, ਤੇ ਇਹਦੀ ਕੀ ਮੁੱਲ ਬਾੜੀ ਕਰਦੇ ਹੋ?
ਇਹਦਾ ਦੋ ਲੱਖ ਰੁਪਏ।
ਦੋ ਲੱਖ ਰੁਪਏ ਕਿੰਨਾ ਟਾਈਮ ਹੋ ਗਿਆ ਇਹਨੂੰ ਜੰਪ ਦਿੱਤੇ ਨੂੰ?
ਜੀ। ਇਹਨੂੰ ਢਾਈ ਮਹੀਨੇ ਹੋ ਗਏ।
ਇਹ ਵੀ ਮੰਨ ਲਓ ਨੂਰ ਡਾਕਟਰ ਤੋਂ ਚੈੱਕ ਕਰਾਉਣ।
ਨੂਰੇ ਤੇ ਚੈੱਕ ਕਰਾਉਣੀ ਹੈ।
ਅੱਛਾ, ਉਹਨੂੰ ਕਰਤਾ ਜੀ ਫੋਨ ਡਾਕਟਰ ਨੂੰ?
ਭਾਈ ਕੱਲ ਨੂੰ ਆਊਗਾ ਜੀ।
ਅੱਛਾ, ਕੱਲ ਨੂੰ ਆਊਗਾ ਡਾਕਟਰ, ਕੱਲ ਨੂੰ ਲਾਟਰੀਆਂ ਕੱਢੂਗਾ ਜੀ ਫਿਰ।
ਆਊਗਾ ਜੀ, ਆਊਗਾ।
ਚਲੋ ਵਧੀਆ ਜੀ। ਅੱਗੇ ਆ ਬਸ਼ੇਰਾ ਕਿ ਬਸ਼ੇਰੀ ਹੈ ਜੀ?
ਇਹ ਬੱਚਾ ਜੀ।
ਅੱਛਾ ਜੀ, ਕਿੰਨੇ ਟਾਈਮ ਦਾ ਬੱਚਾ ਜੀ ਇਹ?
ਇਹ ਬੱਚਾ ਹੈਗਾ ਜੀ ਸਾਢੇ ਚਾਰ ਮਹੀਨਿਆਂ ਦਾ ਜੀ।
ਸਾਢੇ ਚਾਰ ਮਹੀਨਿਆਂ ਦਾ ਜੀ।
ਜੀ।
ਮੰਨ ਲਓ ਤਾਂ ਛਿਗੜੀ ਕਿੰਨੇ ਟਾਈਮ ਦੀ ਹੋ ਕੇ ਪੱਟਦਾ ਜੀ ਬੱਚਾ?
ਉਹ ਅੱਠ ਨੌ ਮਹੀਨੇ ਦਾ ਪੜਦਾ ਜੀ।
ਅੱਠ ਨੌ ਮਹੀਨਿਆਂ ਦਾ।
ਜੀ।
ਠੀਕ ਹੈ ਜੀ। ਇਹ ਵੀ ਆਪਾਂ ਵੇਚਣਾ ਜੀ?
ਇਹ ਸੇਲ ਆ ਜੀ।
ਕੀ ਡਿਮਾਂਡ ਕਰਦੇ ਆ ਜੀ ਇਹਦੀ?
ਇਹਦਾ ਨੱਬੇ ਹਜ਼ਾਰ ਆ ਜੀ।
ਨੱਬੇ ਹਜ਼ਾਰ ਰੁਪਏ ਜੀ।
ਜੀ।
ਇਹਦਾ ਮੌਕੇ ਤੇ ਖੁੱਲਾ ਡੁੱਲਾ ਇਹ ਤੇ ਵੀ ਲਾਉਂਦੇ ਹੋਣਗੇ ਜੀ ਪੈਸੇ ਤਾਂ ਬੰਦੇ?
ਮਾਨਤਾਨ ਕਰ ਦਿਆਂਗੇ ਜੀ। ਲਾਉਂਦੇ ਆ ਜੀ।
ਕਿਹੜੇ ਵਪਾਰੀ, ਕਿਹੋ ਜਿਹੇ ਵਪਾਰੀ ਆਪਣੇ ਪੰਜਾਬੀ ਆਏ ਨੇ ਜਾਂ ਪਰਦੇਸੀ ਆਏ ਨੇ?
ਨਹੀਂ, ਇਹਨੂੰ ਯੂਪੀ ਯੂਪੀ ਵਾਲੇ ਲਾਉਂਦੇ ਆ ਜੀ।
ਅੱਛਾ, ਨੁਕਰੇ ਨੂੰ ਜ਼ਿਆਦੇ, ਸ਼ੇਰੇ ਨੂੰ ਉਹੀ ਚਾਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਇੱਕ ਮੈਤ ਚਾਰ ਪੈਰ ਚਿੱਟੇ ਜੀ, ਪੰਜ ਕਲਿਆਣੀ ਆ ਗਈ ਜੀ ਇਹ?
ਹਾਂਜੀ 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 ਹਾਂਜੀ।
ਬਸ਼ੇਰੀ ਆ ਕਿ ਬਸ਼ੇਰਾ ਜੀ ਇਹ?
ਇਹ ਬਸ਼ੇਰੀ ਆ ਜੀ।
ਅੱਛਾ ਜੀ, ਇਹ ਕਿਹੜੇ ਘੋੜੇ ਦੀ ਹੈ ਜੀ?
ਇਹ ਗੋਬਿੰਦੇ ਘੋੜੇ ਦੀ ਹੈ ਜੀ।
ਗੋਬਿੰਦਾ ਘੋੜਾ ਕਿੱਥੇ ਆ ਜੀ ਇਹ?
ਗੋਬਿੰਦਾ ਜੀ ਆਦਮਪੁਰੇ ਹੀ ਆ ਸਾਡੇ ਕੋਲੇ।
ਅੱਛਾ ਜੀ, ਠੀਕ ਹੈ।
ਹਾਂਜੀ।
ਇਹਦੀ ਕਿੰਨੀ ਉਮਰ ਹੈ ਵੀਰੇ?
ਇਹਦੀ ਉਮਰ ਹੋਊਗੀ ਜੀ ਤੇਰਾਂ ਮਹੀਨੇ।
ਤੇਰਾਂ ਮਹੀਨੇ। ਕੱਦ ਕਿੰਨਾ ਹੋਊ ਵੀਰੇ ਇਹਦਾ?
ਇਹਦਾ ਜੀ ਹੈਗਾ ਜੀ ਇਸ ਵਕਤ ਉਨਾਹਠ ਇੰਚ ਖੁੱਲਾ।
ਖੁੱਲਾ ਉਨਾਹਠ ਇੰਚ ਹੈਗਾ ਜੀ।
ਖੁੱਲਾ ਉਨਾਹਠ ਇੰਚ ਜੀ।
ਸੋਹਣੀ ਹੈ ਜੀ ਬਸ਼ੇਰੀ, ਪੰਜ ਕਲਿਆਣੀ। ਬਾਕੀ ਬਾਲ ਭੌਰੀਆਂ ਦੀ ਸਾਫ ਆ ਵੀਰੇ?
ਕਲੀਅਰ ਹੈ ਜੀ, ਕਲੀਅਰ।
ਕੋਈ ਟਿੱਡ ਟੁੱਟ ਥੱਲੋਂ ਚਿੱਟਾ ਤਾਂ ਨਹੀਂ ਹੈਗਾ ਬਈ?
ਨਹੀਂ ਜੀ, ਨਹੀਂ ਜੀ, ਨਹੀਂ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਹੋ ਵੀਰੇ?
ਹਾਂਜੀ, ਇਹਦਾ ਵੀ ਦੋ ਲੱਖ ਰੁਪਈਆ ਜੀ।
ਦੋ ਲੱਖ ਰੁਪਈਆ ਜੀ।
ਜੀ, ਇਹ ਵੀ ਮੱਥੋਂ ਦੌਕੜ ਹੈਗੀ ਹੈ ਜੀ।
ਅੱਛਾ, ਇਹਦੀ ਵੀ ਮੱਥੇ ਦੁੱਗੜ ਹੈਗਾ ਜੀ।
ਜੀ ਜੀ, ਥੱਲੇ ਛਿੱਟੇ ਦੀ ਸਾਫ ਆ ਜੀ।
ਠੀਕ ਹੈ। ਕਿਹੜੇ ਘੋੜੇ ਦੱਸਿਆ ਸੀ ਆਪਣਾ ਜੀ ਇਹ?
ਇਹ ਗੋਬਿੰਦੇ ਘੋੜੇ ਦੀ ਹੈ ਜੀ।
ਠੀਕ ਆ। ਮਾਂ ਦਾ ਕੱਦ ਕਿੰਨਾ ਜੀ ਇਹਦਾ?
ਮਾਂ ਦਾ ਕੱਦ ਇਹਦੀ ਹੈਗਾ ਜੀ ਤਰੇਹਠ ਇੰਚ।
ਇਹ ਖਰੀਦੀ ਹੈ ਜਾਂ ਆਪਣੇ ਘਰੇ ਜੰਮੀ ਹੈ ਜੀ?
ਘਰੇ ਆ ਜੀ।
ਅੱਛਾ ਜੀ, ਮਾਂ ਇਹਦੀ ਘਰੇ ਹੈ ਜੀ।
ਘਰੇ ਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਬਾਈ ਜੀ ਉਹ
ਉਹ ਨੁਕਰੀ ਬੱਚੀ ਆ ਜੀ, ਸੇਲ ਹੋਈ ਵੀ ਆ।
ਅੱਗੇ ਉਹ ਪਰਲੇ ਪਾਸੇ ਜੀ, ਇੱਧਰ ਨੁਕਰੀ ਨੁਕਰੀ ਦੇ ਪਾਸੇ ਖੁੱਲਾ ਅਬਲਖ ਕਹਿ ਸਕਦੇ ਜੀ ਇਹਨੂੰ?
ਹਾਂਜੀ ਹਾਂਜੀ ਹਾਂਜੀ, ਇਹ ਲਾਲ ਲਾਲ ਲੱਖ ਹੈ ਜੀ।
ਲਾਲ ਅਬਲਖ ਜੀ।
ਜੀ।
ਇਹਦੀ ਕੀ ਡਿਟੇਲ ਆ ਵੀਰੇ?
ਇਹ ਮੌਕੇ ਦੀ ਖਾਲੀ ਆ ਜੀ।
ਅੱਛਾ ਜੀ, ਉਮਰ ਕਿੰਨੀ ਹੈ ਵੀਰੇ ਇਹਦੀ?
ਉਮਰ ਇਹਦੀ ਪੰਜ ਸਾਲ ਆ ਜੀ।
ਪੰਜ ਸਾਲ। ਬਾਕੀ ਸਰੀਰ ਸਰੂਰ ਦੀ ਬਹੁਤ ਸੋਹਣੀ ਹੈ ਵੀਰੇ, ਬਣਤਰਾਂ ਬੁਣਤਰਾਂ ਦੀ।
ਜੀ। ਸਰੀਰ ਸੂਰ ਦੀ ਬਹੁਤ ਸੋਹਣੀ ਆ ਜੀ, ਤੇ ਇਹ ਨਹੀਂ ਇੱਥੇ ਆ ਕੇ ਹੀਟ ਕੱਢੀ ਆ ਜੀ।
ਅੱਛਾ, ਉਰੇ ਆ ਕੇ ਹੀਟ ਕੱਢ ਲਈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਫਿਰ ਜੰਪ ਕਿਹੜੇ ਘੋੜੇ ਤੋਂ ਦਵਾਉਣਾ ਜੀ?
ਇਹ ਸਾਡੇ ਕੋਲੇ ਘਰੇ ਹੀ ਆ ਜੀ, ਉਸੇ ਤੇ ਦਵਾਵਾਂਗੇ।
ਉਹ ਤੋਂ ਹੀ ਦਵਾਉਣਾ ਜਾਨੀ। ਠੀਕ ਆ ਵੀਰੇ, ਠੀਕ ਆ। ਤੇ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਚਾਰ ਲੱਖ ਰੁਪਈਆ ਜੀ।
ਚਾਰ ਲੱਖ ਰੁਪਈਆ।
ਜੀ।
ਕੱਦ ਕਿੰਨਾ ਦੱਸਿਆ ਵੀਰੇ ਇਹਦਾ?
ਇਹਦਾ ਬਾਹਠ ਇੰਚ ਹੈ ਜੀ।
ਬਾਹਠ ਇੰਚ। ਥੋੜੀ ਨੀਵੇਂ ਥਾਵੇਂ ਖੜੀ ਆ ਤਾਂ ਐਵੇਂ ਲੱਗਦੀ ਆ ਹਨਾ, ਟੋਆ ਪੱਟੀ ਖੜੀ ਆ।
ਹਾਂਜੀ ਹਾਂਜੀ, ਟੋਏ 'ਚ ਖੜੀ ਹੈ ਜੀ। ਊਂ ਤਾਂ ਵੈਸੇ ਆਪਾਂ ਕਹਿ ਦਈਏ ਜੀ, ਮੰਨ ਲਾ ਵਪਾਰੀਆਂ ਵਾਲਾ ਬਣਾਉਣਾ ਸਾਢੇ ਤਰੇਹਠ ਕਹਿ ਦਿੰਦੇ, ਤਰੇਹਠ ਕਹਿ ਦਿੰਦੇ ਆ, ਪਰ ਹੁਣ ਖੁੱਲਾ ਬਾਹਠ ਹੈਗਾ ਜੀ।
ਹਾਂਜੀ ਹਾਂ, ਠੀਕ ਆ ਵੀਰੇ, ਠੀਕ ਆ। ਉਹ ਪਰਲੀ ਬਸ਼ੇਰੀ ਵੇਚਤੀ?
ਉਹ ਸੇਲ ਹੋ ਗਈ ਜੀ।
ਚਲੋ ਵਧਾਈਆਂ। ਕਿੱਥੇ ਦੇ ਬੰਦੇ ਲੈ ਗਏ ਬਈ ਉਹਨੂੰ?
ਉਹ ਜੀ ਮਥੁਰਾ ਦਾ ਰਿਪੂ ਰਿਪੂ ਆ ਗਾਹਕ ਜੀ, ਉਹਨੂੰ ਦਿੱਤੀ ਹੈ ਜੀ।
ਅੱਛਾ, ਮੰਨ ਲਓ ਵਪਾਰੀ ਆ ਉਹ ਵੀ ਬੰਦਾ।
ਵਪਾਰੀ ਹੈ ਜੀ, ਵਪਾਰੀ ਆ।
ਚਲੋ ਕਿੰਨੇ ਦੀ ਵੇਚੀ ਬਈ, ਦੱਸਣਾ ਚਾਹੋਗੇ?
ਉਹ ਸਹੀ ਇੱਕ ਪੈਂਹਠ ਦੀ ਵਿਕੀ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੀ। ਬਾਲ ਭੌਰੀਆਂ ਦੀ ਜੀ।
ਬਾਲ ਭਰੀਆਂ ਦੀ ਕਲੀਅਰ ਹੈ ਜੀ।
ਅੱਛਾ, ਕਿੰਨੀ ਟਾਈਮ ਉਮਰ ਕਿੰਨੀ ਹੈ ਜੀ ਉਹਦੀ?
ਉਹਦੀ ਤਾਂ ਸਾਢੇ ਕੁ ਤਿੰਨ ਮਹੀਨੇ ਦੀ ਬੱਚੀ ਹੈ ਜੀ।
ਸਾਢੇ ਤਿੰਨ ਮਹੀਨਿਆਂ ਦੀ ਬੱਚੀ।
ਜੀ ਜੀ।
ਭਾਅ ਨਾਲ ਦੇਤੀ ਜੀ ਵਧੀਆ ਫਿਰ ਤਾਂ। ਮੰਨ ਲਓ ਨਹੀਂ ਨੁਕਰੀ, ਮਾਂ ਉਹਦੀ ਨੁਕਰੀ ਹੈ ਜਾਂ ਚੰਬੀ ਹੈ ਜੀ?
ਹਾਂਜੀ ਹਾਂਜੀ। ਨੁਕਰੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹ ਖਰੀਦੀ ਹੋਈ ਹੈ ਜੀ?
ਨਹੀਂ ਜੀ, ਘਰ ਦੀ ਹੈ ਜੀ।
ਇਹ ਵੀ ਘਰ ਦੀ ਹੈ ਜੀ?
ਆਪਣੇ ਕੋਲੇ ਮੰਨ ਲਓ ਪੱਚੀ ਛੱਬੀ ਘੋੜੀਆਂ ਜੀ।
ਅੱਛਾ ਜੀ, ਘਰੇ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਤੇ ਲੋਕੇਸ਼ਨ ਵੀ ਦੱਸ ਦਿਓ ਵੀਰੇ।
ਲੈ ਨੰਬਰ ਦੋ ਲਿਖਾ ਦਈਏ?
ਹਾਂਜੀ ਹਾਂਜੀ, ਲਿਖਾ ਦਿਓ।
ਨੜਿੰਨਵੇਂ ਇੱਕ ਪਚਵੰਜਾ ਜੀ।
ਹਾਂਜੀ, ਨੜਿੰਨਵੇਂ ਇੱਕ ਸੌ ਪਚਵੰਜਾ।
ਉਣੰਜਾ ਪੰਜ ਪਚਵੰਜਾ ਜੀ।
ਉਣੰਜਾ ਪੰਜ ਸੌ ਪਚਵੰਜਾ।
ਜੀ।
ਦੂਜਾ ਨੰਬਰ ਵੀਰੇ?
ਅਠਾਸੀ ਸੱਤ ਸੌ ਇੱਕੀ ਜੀ।
ਹਾਂਜੀ।
ਸਤਾਨਵੇਂ ਪੰਜ ਇਕਾਨਵੇਂ ਜੀ।
ਠੀਕ ਹੈ। ਤੇ ਆਪਣੇ ਸਟੱਡ ਸਰ ਫਾਰਮ ਦਾ ਨਾਮ ਕੀ ਹੈ ਜੀ?
ਧਾਲੀਵਾਲ ਸਟੱਡ ਫਾਰਮ ਹੈ ਜੀ।
ਠੀਕ ਹੈ। ਲੋਕੇਸ਼ਨ ਕੀ ਹੈ ਜੀ?
ਇਹ ਆਦਮਪੁਰਾ ਹੀ ਹੈ ਜੀ।
ਆਦਮਪੁਰੀ ਹੈ ਜੀ?
ਜੀ।
ਅੱਛਾ, ਕਿਹੜਾ ਜ਼ਿਲ੍ਹਾ ਆਪਣੇ ਪੈਂਦਾ ਜੀ ਇਹ?
ਆਪਾਂ ਨੂੰ ਬਠਿੰਡਾ ਹੀ ਪੈਂਦਾ ਜੀ।
ਬਠਿੰਡਾ ਜੀ। ਉਰੋਂ ਕਿੰਨਾ ਜੀ ਮੰਡੀ ਤੋਂ?
ਜੀ। ਇੱਥੋਂ ਹੋਊਗਾ ਜੀ ਸੌ ਕਿਲੋਮੀਟਰ।
ਸੌ ਕਿਲੋਮੀਟਰ।
ਜੀ।
ਠੀਕ ਹੈ ਵੀਰੇ। ਬਾਕੀ ਜੇ ਕਿਸੇ ਨੂੰ ਜਾਨਵਰ ਚੰਗੇ ਲੱਗੇ ਬਾਈ, ਬਾਈ ਨੂੰ ਜ਼ਰੂਰ ਕਰ ਲਿਓ ਕਾਲ। ਤੇ ਅਲੀ ਵੀਰੇ, ਜੇ ਕੋਈ ਵੀਡੀਓ ਦੇਖ ਕੇ ਖੁੱਲਾ ਡੁੱਲਾ ਮਾਣ ਤਾਣ ਘਰੇ ਵੀ ਮੰਡੀ ਲੱਗੀ ਰਹਿੰਦੀ ਹੈ?
ਕਰ ਦਿਆਂਗੇ ਵੀਰੇ। ਹਾਂ, ਘਰੇ ਵੀ ਮੰਡੀ ਲੱਗੀ ਰਹਿੰਦੀ ਹੈ ਜੀ।
ਬਾਕੀ ਮੰਡੀ 'ਚ ਨਜ਼ਾਰਾ, ਕੋਈ ਠੰਡ ਠੁੰਡ ਤੋਂ ਬਚੇ ਹੋਏ ਹੋ?
ਹਾਂਜੀ, ਬਚੇ ਆ ਜੀ।
ਜਾਨਵਰ ਕਿਵੇਂ ਕਿਵੇਂ ਲੁਕਾਉਂਦੇ ਹੋ ਫਿਰ ਸ਼ਾਮ ਨੂੰ?
ਉਹ ਆਪਣਾ ਪ੍ਰਬੰਧ ਫੁੱਲ ਆ ਜੀ।
ਅੱਛਾ।
ਅਗਰ ਮਗਰ ਸਟੋਰੀ ਲਵਾਈ ਆ ਜੀ।
ਅੱਛਾ, ਸਟੋਰੀ ਦੇ ਵਿੱਚ ਮੰਨ ਲਈ ਕੀ ਕਰ ਦਿੰਦੇ ਹੋ ਸ਼ਾਮ ਨੂੰ?
ਜੀ ਜੀ।
ਠੀਕ ਹੈ। ਪਾਣੀ ਪੂਣੀ ਸਹੂਲਤ ਬਿਜਲੀ ਦੀ?
ਬਿਜਲੀ ਦੀ ਸਹੂਲਤ ਆ ਆਪਣੇ ਕੋਲੇ ਆ ਜੀ।
ਅੱਛਾ, ਪਾਣੀ ਦੀ ਵੀਰੇ ਆਈ ਜਾਂਦਾ ਪਾਣੀ?
ਪਾਣੀ ਆਉਂਦਾ ਜੀ, ਉਹ ਨਾਲ ਸਾਡੇ ਸਾਡੇ ਸਾਹਮਣੇ ਲੱਗੇ ਜੀ।
ਅੱਛਾ, ਸਾਰੀ ਮੰਡੀ ਦੇ ਵਿੱਚ ਘੁੰਮਿਆ ਹੋਇਆ ਨਾ ਉਹਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਚਲੋ ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਓਕੇ ਜੀ।
ਓਕੇ।